ਰਾਜਸਥਾਨ ਦਾ ਇੱਕ ਹੋਰ ਖੂਬਸੂਰਤ ਸ਼ਹਿਰ ਅ, ਪਰਬਤਸਰ, ਜਿਹੜਾ ਕਿ ਇੱਕ ਆ ਝੀਲ ਦਾ ਕਰਕੇ ਸੋਹਣਾ ਲੱਗਦਾ। ਸੋ ਮੂੰਹ ਆ ਜਿਹੜਾ ਸਾਰਾ ਹੀ ਖਤਮ, ਕਿਉਂਕਿ ਅ, ਪਿੱਛੇ ਆਪਾਂ ਜਦੋਂ ਉੱਥੋਂ ਲੰਘ ਕੇ ਆਏ ਨਾ ਅ, ਮਕਰਾਣੇ ਤੋਂ, ਉਹ ਸਭ ਉੱਪਰ ਬੜਾ ਉੱਥੇ ਮਿੱਟੀ ਘੱਟਾ ਉੱਡਦਾ ਤੇ ਅੱਖਾਂ ਉੱਖਾਂ ਲਾਲ ਹੋ ਗਈਆਂ ਸਫ਼ਰ ਦਾ ਕਰਕੇ। ਐਨਕਾਂ ਊਨਕਾਂ ਆਪਾਂ ਲਾਈਆਂ ਨਹੀਂ, ਘੱਟ ਲਾਈਆਂ। ਇਹ ਵੀ ਸੋਹਣਾ ਸ਼ਹਿਰ ਆ। ਜਦੋਂ ਆਪਾਂ ਮਕਰਾਣੇ ਤੋਂ ਅ, ਕਿਸ਼ਨਗੜ੍ਹ ਨੂੰ ਜਾਂਦੇ ਆ ਜਾਂ ਪੁਸ਼ਕਰ ਸਾਈਡ ਜਾਂਦੇ ਆ, ਇਹ ਰਸਤੇ 'ਚ ਆਉਂਦਾ। ਅਸੀਂ ਅ, ਮੋਟਰਸਾਈਕਲ ਤੇ ਗਏ ਕਰਕੇ ਪਿੰਡਾਂ ਵਿੱਚ ਦੀ ਸਫ਼ਰ ਕੀਤਾ। ਜੇ ਗੱਡੀ ਤੇ ਜਾਂਦੇ ਆ ਤਾਂ ਆਪਾਂ ਅ, ਜ਼ਿਆਦਾਤਰ ਵੱਡੇ ਰੋਡਾਂ ਤੇ ਲੰਘ ਜਾਂਦੇ ਆ, ਹਾਈਵੇ ਤੇ। ਜੇ ਇੱਧਰ ਦੀ ਆਉਂ ਤਾਂ ਪਰਬਤਸਰ ਸ਼ਹਿਰ, ਇੱਥੇ ਇਸ ਝੀਲ ਦਾ ਆਨੰਦ ਲੈ ਕੇ ਜ਼ਰੂਰ ਜਾਇਓ, ਕਿਉਂਕਿ ਇਹਦੇ ਸਾਈਡਾਂ ਤੇ ਜਿਹੜਾ ਹੈਗਾ ਝੀਲਾਂ, ਅ, ਪਹਾੜ ਪਹੂੜ ਨੇ, ਵਧੀਆ ਸੋਹਣਾ ਬਣਿਆ ਹੋਇਆ।